ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੇਖ ਲਓ ਵੀ ਆਹ ਕੀ ਕੌਤਕ ਵਰਤ ਰਹੇ ਆ। ਹਾਂ, ਪੁਲ ਟੁੱਟ ਗਿਆ, ਵਿੱਚ ਦੀ ਮੋਘਾ ਖੋਲ੍ਹ ਦਿੱਤਾ ਵਾ। ਲੋਕੀ ਭਾਊ ਬੜਾ ਪਰੇਸ਼ਾਨ ਹੋਣ ਡਏ ਆ। ਅਗਲੇ ਬੰਨੇ ਤੇ ਸਾਰਾ ਨਿਹਾਲ ਹੋਇਆ ਪਿਆ ਪ੍ਰੋਗਰਾਮ।
ਅੱਜ ਫੇਰ ਤੁਸੀਂ ਦੇਖ ਰਹੇ ਜੋ ਵੀ ਜਿਹੜਾ ਪੱਕਾ ਮੁਕੰਮਲ ਤੌਰ ਤੇ ਜਿਹੜਾ ਰਸਤਾ ਇਹ ਬੰਦ ਹੋ ਗਿਆ, ਜਿਹੜਾ ਜੌਲਾਂ, ਭੈਲਾ, ਮੁੰਡਾ ਪਿੰਡ ਵਾਲੇ ਜਿਹੜੀਆਂ ਜਾਮਾ ਰਾਹ ਨੂੰ, ਤਰਨਤਾਰਨ ਨੂੰ ਬੱਸਾਂ ਜਾਂਦੀਆਂ ਸੀ, ਅੱਜ ਸਾਰਾ ਰਸਤਾ ਜਿਹੜਾ ਉਹ ਬਲੌਕ ਹੋ ਗਿਆ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਪੁਲ ਨੂੰ ਬਣਾਇਆ ਜਾਵੇ ਤਾਂ ਕਿ ਜਿਹੜੇ ਲੋਕ ਇਸ ਰਸਤੇ ਥਾਣੀ ਲੰਘਦੇ ਆ, ਉਹ ਆਪਣਾ ਸਹੀ ਤਰੀਕੇ ਨਾਲ ਲੰਘ ਸਕਣ। ਜੇ ਸਰਕਾਰ ਨੇ, ਪ੍ਰਸ਼ਾਸਨ ਨੇ ਇਸ ਪੁਲ ਵੱਲ ਨਾ ਧਿਆਨ ਕੀਤਾ ਤਾਂ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਲੈ ਕੇ, ਜਨਤਕ ਜਥੇਬੰਦੀਆਂ ਨਾਲ ਲੈ ਕੇ, ਜਮਹੂਰੀ ਕਿਸਾਨ ਸਭਾ ਵੱਲੋਂ, ਸ਼ਹੀਦ ਭਗਤ ਸਿੰਘ ਨਾਮ ਸਭਾ ਵੱਲੋਂ, ਜਿਹੜਾ ਸਾਡਾ ਹਲਕਾ ਵਿਧਾਇਕ ਆ ਮਨਜਿੰਦਰ ਸਿੰਘ ਲਾਲਪੁਰਾ, ਉਹਦੇ ਘਰ ਦੇ ਅੱਗੇ ਜਾ ਕੇ ਅਸੀਂ ਜਿਹੜਾ ਉਹਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਇਸ ਪੁਲ ਦੀ ਜਿਹੜੀ ਗ੍ਰਾਂਟ ਆ ਉਹ ਵੀ ਪੈ ਚੁੱਕੀ ਆ, ਇਸ ਪੁਲ ਦਾ ਉਦਘਾਟਨ ਵੀ ਹੋ ਚੁੱਕਾ ਇਲੈਕਸ਼ਨਾਂ ਤੋਂ ਪਹਿਲਾਂ ਦਾ। 3-4 ਮਹੀਨੇ ਹੋ ਗਏ ਜਿਹੜਾ ਉਦਘਾਟਨ ਪੱਥਰ ਜਿਹੜਾ ਲੱਗਾ ਹੋਇਆ ਵਾ ਉਦਘਾਟਨ ਕੀਤੇ ਦਾ, ਤੇ ਅਜੇ ਸਰਕਾਰ ਦਾ ਇਸ ਪੁਲ ਬਣਾਉਣ ਵੱਲ ਧਿਆਨ ਨਹੀਂ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਜਲਦ ਤੋਂ ਜਲਦ ਇਹ ਪੁਲ ਬਣਾ ਦਿੱਤਾ ਜਾਵੇ ਤਾਂ ਕਿ ਜਿਹੜਾ ਲੋਕਾਂ ਦਾ ਲਾਂਘਾ ਬਣ ਸਕੇ। ਧੰਨਵਾਦ ਜੀ। ਹਾਂਜੀ, ਆ ਜਾਮਾਰਾਏ ਵਾਲਾ ਪੁਲ ਜਿਹੜਾ ਮੇਨ ਵਾਲਾ, ਪਿਛਲੇ 5-6 ਮਹੀਨੇ ਤੋਂ ਲਗਾਤਾਰ ਜਿਹੜਾ ਪ੍ਰੈਸ ਦੇ ਰਾਹੀਂ, ਚੈਨਲਾਂ ਦੇ ਰਾਹੀਂ ਖਬਰਾਂ ਚੱਲ ਰਹੀਆਂ, ਚੈਨਲਾਂ ਦੇ ਰਾਹੀਂ ਜਿਹੜੀਆਂ ਖਬਰਾਂ ਚੱਲ ਰਹੀਆਂ। ਅੱਜ ਫੇਰ ਤੁਸੀਂ ਦੇਖ ਰਹੇ ਜੋ ਵੀ ਜਿਹੜਾ ਪੱਕਾ ਮੁਕੰਮਲ ਤੌਰ ਤੇ ਜਿਹੜਾ ਰਸਤਾ ਇਹ ਬੰਦ ਹੋ ਗਿਆ, ਜਿਹੜਾ ਜੌਲਾਂ, ਭੈਲਾ, ਮੁੰਡਾ ਪਿੰਡ ਵਾਲੇ ਜਿਹੜੀਆਂ ਜਾਮਾ ਰਾਹ ਨੂੰ, ਤਰਨਤਾਰਨ ਨੂੰ ਬੱਸਾਂ ਜਾਂਦੀਆਂ ਸੀ, ਅੱਜ ਸਾਰਾ ਰਸਤਾ ਜਿਹੜਾ ਉਹ ਬਲੌਕ ਹੋ ਗਿਆ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਪੁਲ ਨੂੰ ਬਣਾਇਆ ਜਾਵੇ ਤਾਂ ਕਿ ਜਿਹੜੇ ਲੋਕ ਇਸ ਰਸਤੇ ਥਾਣੀ ਲੰਘਦੇ ਆ, ਉਹ ਆਪਣਾ ਸਹੀ ਤਰੀਕੇ ਨਾਲ ਲੰਘ ਸਕਣ। ਜੇ ਸਰਕਾਰ ਨੇ, ਪ੍ਰਸ਼ਾਸਨ ਨੇ ਇਸ ਪੁਲ ਵੱਲ ਨਾ ਧਿਆਨ ਕੀਤਾ ਤਾਂ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਲੈ ਕੇ, ਜਨਤਕ ਜਥੇਬੰਦੀਆਂ ਨਾਲ ਲੈ ਕੇ, ਜਮਹੂਰੀ ਕਿਸਾਨ ਸਭਾ ਵੱਲੋਂ, ਸ਼ਹੀਦ ਭਗਤ ਸਿੰਘ ਨਾਮ ਸਭਾ ਵੱਲੋਂ, ਜਿਹੜਾ ਸਾਡਾ ਹਲਕਾ ਵਿਧਾਇਕ ਆ ਮਨਜਿੰਦਰ ਸਿੰਘ ਲਾਲਪੁਰਾ, ਉਹਦੇ ਘਰ ਦੇ ਅੱਗੇ ਜਾ ਕੇ ਅਸੀਂ ਜਿਹੜਾ ਉਹਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਇਸ ਪੁਲ ਦੀ ਜਿਹੜੀ ਗ੍ਰਾਂਟ ਆ ਉਹ ਵੀ ਪੈ ਚੁੱਕੀ ਆ, ਇਸ ਪੁਲ ਦਾ ਉਦਘਾਟਨ ਵੀ ਹੋ ਚੁੱਕਾ ਇਲੈਕਸ਼ਨਾਂ ਤੋਂ ਪਹਿਲਾਂ ਦਾ। 3-4 ਮਹੀਨੇ ਹੋ ਗਏ ਜਿਹੜਾ ਉਦਘਾਟਨ ਪੱਥਰ ਜਿਹੜਾ ਲੱਗਾ ਹੋਇਆ ਵਾ ਉਦਘਾਟਨ ਕੀਤੇ ਦਾ, ਤੇ ਅਜੇ ਸਰਕਾਰ ਦਾ ਇਸ ਪੁਲ ਬਣਾਉਣ ਵੱਲ ਧਿਆਨ ਨਹੀਂ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਜਲਦ ਤੋਂ ਜਲਦ ਇਹ ਪੁਲ ਬਣਾ ਦਿੱਤਾ ਜਾਵੇ ਤਾਂ ਕਿ ਜਿਹੜਾ ਲੋਕਾਂ ਦਾ ਲਾਂਘਾ ਬਣ ਸਕੇ। ਧੰਨਵਾਦ ਜੀ।